ਤੁਹਾਨੂੰ ਪਤਾ ਆਪਣਾ ਇੱਕ ਚੈਲੰਜ ਚੱਲ ਰਿਹਾ ਸੀਗਾ, ਥੋੜੀ ਮਿਸਟੇਕ ਕਰਕੇ ਗੜਬੜ ਹੋ ਗਈ ਸੀਗੀ ਤੇ ਆਪਾਂ ਵਿਨਰ ਨੂੰ ਵਿਨਰ ਘੋਸ਼ਿਤ ਕਰਤਾ ਸੀਗਾ। ਪਰ ਬਾਈ ਕਹਿੰਦਾ ਵੀ ਮੈਨੂੰ ਵੀ ਠੇਸ ਪਹੁੰਚੀ, ਮੈंने ਗਲਤ ਕੀਤਾ, ਕਿਉਂਕਿ ਦਿਨ 'ਚ ਸੌ ਡੇਢ ਸੌ ਬੰਦਾ ਆਉਂਦਾ ਹੈਗਾ, ਆਪਾਂ ਇਕੱਲੇ ਇਕੱਲੇ ਨੂੰ ਦੱਸ ਨਹੀਂ ਸਕਦੇ। ਇਸ ਲਈ ਆਪਾਂ ਵੀਡੀਓ ਪਾ ਦਿੰਦੇ ਕਿ ਐਦਾਂ ਚੈਲੰਜ ਕਰਨਾ, ਆਹ ਰੂਲ ਨੇ, ਐਦਾਂ ਦਾ ਕੁਛ। ਚਲੋ ਉੱਥੇ ਕੁਛ ਐਦਾਂ ਦਾ ਮਾਹੌਲ ਹੋਇਆ ਕਿ ਬਾਈ ਨੂੰ ਆਪਾਂ ਪੈਸੇ ਦਿੱਤੇ ਔਰ ਬਾਈ ਨੂੰ ਵਿਨਰ ਘੋਸ਼ਿਤ ਕਰਤਾ। ਬਾਈ ਕਹਿੰਦਾ ਵੀ ਆਪਾਂ ਫੈਸਲਾ ਕਰ ਦਿੰਦੇ ਲੋਕਾਂ ਦੇ ਜਿਹੜੇ ਕਰ ਗਏ ਨੇ, ਤੇ ਲੋਕਾਂ ਦੀ ਐਵਰੇਜ ਕੱਢੀ ਤਾਂ ਲੋਕਾਂ ਨੇ ਬਹੁਤ ਕਿਹਾ ਵੀ ਸਹੀ ਤਰੀਕੇ ਨਾਲ ਨਹੀਂ ਚੱਕਿਆ ਸੀਗਾ। ਆਪਾਂ ਐਵਰੇਜ ਕੱਢੀ ਔਰ ਆਪਾਂ ਵੀਡੀਓ ਡਿਲੀਟ ਕਰਤੀ। ਤੇ ਬਾਈ ਆਪਾਂ ਨੂੰ ਪੂਰੀ ਆਪਣੀ ਦਸ ਹਜ਼ਾਰ ਪੇਮੈਂਟ ਦੇ ਰਿਹਾ। ਬਾਈ ਕਹਿੰਦਾ ਵੀ ਪਰ ਤੁਸੀਂ ਚੈਲੰਜ ਨਹੀਂ ਬੰਦ ਕਰਨੇ ਔਰ ਅੱਗੇ ਵੀ ਇੱਦਾਂ ਦੇ ਚੈਲੰਜ ਲੈ ਕੇ ਆਉਂਦੇ ਰਹੇ, ਕਿਉਂਕਿ ਇਹ ਇੱਕ ਚੰਗੀ ਚੀਜ਼ ਹੈ। ਸੋ ਆਪਾਂ ਬਾਈ ਤੋਂ ਪੈਸੇ ਲੈ ਰਹੇ ਹਾਂਗੇ। ਤੇ ਬਾਈ ਰਮਨ ਉਹੀ ਹੈ ਜਿਹਦੀ ਪੰਦਰਾਂ ਮਿਲੀਅਨ ਵੀਡੀਓ ਪਹਿਲਾਂ ਗਈ ਹੋਈ ਹੈਗੀ, ਔਰ ਅਗਲੇ ਚੈਲੰਜਾਂ 'ਚ ਵੀ ਤੁਸੀਂ ਬਾਈ ਨੂੰ ਜ਼ਰੂਰ ਦੇਖੋਗੇ ਔਰ ਤੁਸੀਂ ਵੀ ਜ਼ਰੂਰ ਪਾਰਟਿਸਿਪੇਟ ਕਰੋ।
ਲਓ ਜੀ।
ਔਰ ਬਾਈ ਅਗਲੇ ਚੈਲੰਜਾਂ 'ਚ ਵੀ ਪਾਰਟਿਸਿਪੇਟ ਕਰਨਗੇ ਔਰ ਐਪਰੀਸ਼ੀਏਟ ਕਰਨਾ, ਕਿਉਂਕਿ ਬਾਈ ਜਦੋਂ ਵੀ ਚੈਲੰਜ ਕਰਕੇ ਜਾਂਦੇ ਨੇ, ਬਹੁਤ ਪ੍ਰੋਪਰ ਤਰੀਕੇ ਨਾਲ ਕਰਕੇ ਜਾਂਦੇ ਨੇ।
ਬਾਕੀ ਬਾਈ ਦੀ ਵੀਡੀਓ ਪਾਵਾਂਗੇ ਜਿੱਥੇ ਬਾਈ ਨੇ ਚਾਲੀ ਸੈਕਿੰਡ ਕੀਤਾ, ਬਹੁਤ ਘੈਂਟ ਤਰੀਕੇ ਨਾਲ ਕੀਤਾ। ਹੁਣ ਤੱਕ ਦਾ ਬੈਸਟ ਰਿਕਾਰਡ ਬਣਿਆ ਬਾਈ ਦਾ ਚਾਲੀ ਸੈਕਿੰਡ ਪ੍ਰੋਪਰ ਤਰੀਕੇ ਨਾਲ ਹੋਲਡ ਕਰਨ ਦਾ। ਆਪਾਂ ਜਲਦੀ ਵੀਡੀਓ ਪਾ ਦਾਂਗੇ ਤੁਹਾਨੂੰ। ਇਹ ਹੋ ਗਿਆ ਜੀ ਦਸ ਹਜ਼ਾਰ ਰੁਪਏ ਪੂਰਾ। ਓਕੇ ਵੀਰੇ, ਗੁੱਸਾ ਗਿਲਾ ਮਾਫ ਹੈ ਨਾ ਕੋਈ।
ਠੀਕ ਹੈ ਭਾਈ। ਨਾ ਨਾ ਵੀਰੇ, ਮੇਰੇ ਤੋਂ ਵੀ ਗਲਤੀ ਹੋਈ, ਚਲੋ ਉਹ ਵੀ ਮਾਫ। ਠੀਕ ਹੈ ਭਰਾ, ਓਕੇ ਜੀ।
Thank you ਜੀ।